ਕਿਸੇ ਵੀਰ ਨੇ ਛੱਡਣੀ ਤਾਂ ਛੱਡ ਲਵੇ।
ਹੁਣ ਇੰਨੇ ਟਾਈਮ ਮਿਹਨਤ ਕਰਦੇ ਨੂੰ ਹੋ ਗਿਆ ਆਪਾਂ ਨੂੰ। ਹੁਣ ਜੇ ਆਪਾਂ ਇੰਨੇ ਕੁ ਕੰਮ ਪਿੱਛੇ ਥੋੜੀ ਜਿਹੀ ਕੱਚ ਮਾ ਜਾ ਕੇ ਬਾਜੀ ਛੱਡੀ, ਉੱਥੇ ਬਹਿ ਜਾ, ਬੇਇੱਜ਼ਤੀ ਵਾਲਾ ਕੰਮ ਹਨਾ। ਅੱਜ ਬਹਿਣੇ ਦਾ ਚਲੋ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਬਾਈ ਯਾਰ ਦੋ ਭਲਵਾਨ ਢੈਨੇ ਹਰਦਾ ਤਾਂ ਇੱਕ ਹੈਗਾ ਹੀ ਆ। ਕਿਉਂਕਿ ਐਂ ਹੁੰਦਾ ਹੈ ਵੀ ਚੱਲ ਯਾਰ ਜਿਹੜਾ ਆਪਾਂ ਨੇ ਮਿਹਨਤ ਕਰੀ ਵੀ ਆ, ਥੋੜਾ ਜਿਹਾ ਸਾਡਾ ਉੱਥੇ ਬੈਠਣਾ ਰਹੀਏ ਨਾ ਉੱਥੇ ਅਸੀਂ ਜਿੱਦਾਂ ਦੁਪਹਿਰ ਦੇ ਟਾਈਮ ਤੇ ਬਾਅਦ ਇਹ ਚੀਜ਼ ਆ। ਐਂਡ ਵਾਲੇ ਕਬੂਤਰ
ਬੱਚੇ ਕੱਢ ਲੈ ਜੇ ਕੱਢਣੇ ਲਈ ਮੈਨੂੰ ਖਿਲਾ ਦਿੰਦੇ ਉਹਨੂੰ ਬੱਚੇ।
ਹੈਂ। ਹਾਂ, ਹੁਣ ਬੱਚਿਆਂ ਨੂੰ ਆ ਚਨੇ ਖਿਲਾ ਦੇ ਜਿਹੜੇ ਆਪਣੇ ਛੋਟੇ ਆ।
ਹਾਂ,
ਬਾਈ ਇਹਨਾਂ ਨੂੰ ਅੱਜ ਕਰੀ ਅਸੀਂ ਵਾਰਨਿੰਗ, ਦਵਾਈ ਬਚ ਗਈ ਇੰਨੀ ਤੇ ਗਲਾਸ ਭਰਿਆ ਤਾ।
ਤੋੜ ਤੋੜ ਕੇ ਖਿਲਾਉਣੇ ਪੈਣੇ ਆ।
ਇਹ ਅਸੀਂ ਕਰੀ ਤੀ ਲਗਭਗ 40 ਕੁ ਦੇ ਗੇੜਵਾ ਤੇ ਬਚ ਗਈ, ਹੁਣ ਡੋਲ ਦੇਣੀ ਬਾਕੀ। ਤੇ ਹੁਣ ਬਾਕੀ ਛੋਲੇ ਵੀ ਉਹ ਜਿਹੜੇ ਦੂਏ ਆ ਛੋਟੇ ਬੱਚੇ, ਉਹਨਾਂ ਨੂੰ ਖਿਲਾਉਣੇ ਆ, ਠੀਕ ਆ।
ਹਾਂ,
ਤੇ ਜਾਲ ਉੱਪਰ ਟੰਗ ਦੇਣੇ, ਇਹਦੇ ਉੱਪਰ ਧੁੱਪਾਂ ਤੇ ਉਹ ਰੱਖ ਦੇਣਾ ਆਪਾਂ ਨੇ, ਛਤਰੀ ਰੱਖ ਦੇਣੀ ਮੁੱਧੀ ਮਾਰ ਕੇ।
ਆ ਪਿਆ ਇੱਧਰ, ਉਹ ਪਿਆ ਇੱਧਰ।
ਹੈਂ, ਆਹੋ ਬਈ ਇਹਨਾਂ ਨੂੰ ਬਹੁਤੀ ਹੋਣਾ ਲੱਗੇ, ਟਹਿ ਨਾ ਲੱਗੇ, ਕਿਉਂਕਿ ਜ਼ਿਆਦਾ ਧੁੱਪਾਂ ਦੇ ਵਿੱਚ ਨਾ ਫਿਰ ਇਹ ਸਿੱਪ ਜੀ ਕੱਢ ਜਾਂਦੇ ਆ। ਇੱਕ ਤਾਂ ਧੁੱਪ ਦਾ ਪ੍ਰੈਸ਼ਰ, ਉੱਪਰ ਦਵਾਈ ਗਰਮ।
ਡੀਵਾਰਮਿੰਗ ਕਰੀ ਅੱਜ ਹੈਂ।
ਹਾਂ, ਇਹ ਏਦਾਂ ਟਕਾ ਧੱਕ ਦੇਣਾ ਸੀ ਉੱਪਰ ਦੇ ਆਹ ਐਂ ਜਾਲ ਨੂੰ, ਫਿਰ ਉੱਪਰ ਧੁੱਪ ਨਹੀਂ ਪਾਉਂਗੀ। ਇੱਥੇ ਲਾ ਦੇਣਾ ਡੰਡੇ ਨੂੰ।
ਗੋਲੀ ਤਾਂ ਹੁਣ ਲੱਗੀ ਆ।
ਮਤਲਬ ਹੁਣ ਚੱਕਣਾ
ਹੁਣ ਜਿਹੜੇ ਬਹਿੰਦੇ ਤੇ ਇਹ ਹੁਣ ਥੋੜੀ ਬਹਿ ਜੂਗੇ।
ਹੂੰ।
ਹੁਣ ਬਹਿੰਦੇ ਤੇ ਯਾਰ ਕਬੂਤਰ।
ਜਿਵੇਂ ਹੁਣ ਮੰਨ ਲੈ ਯਾਰ, ਇੱਕ ਗੱਲ ਕਹਿਣ ਲੱਗਿਆ, ਜਿਵੇਂ ਹੁਣ ਕੋਈ ਖਿਲਾੜੀ ਦੀ ਰੇਸ ਆ ਚੱਲਦੀ ਹੈ, ਕਿਸੇ ਨੇ ਦੋ ਦੀ ਅੜੀ ਤੋੜੀ ਚੱਲ ਪਈ ਕਿਸੇ ਦੀ ਰੇਸ ਵਿੱਚ ਵੀ ਇਹ ਮੈਂ ਦੋ ਖਿਲਾੜੀ ਆ, ਉਹਨਾਂ ਨੇ ਜਿੱਤਣਾ ਇੱਕ ਦੂਏ ਤੇ ਦੋਨਾਂ ਨੇ। ਹੈਂ, ਉਹ ਕਹਿੰਦੇ ਬਾਈ ਉਹਨਾਂ ਪ੍ਰੈਕਟਿਸ ਕਰਦੇ ਰੋਜ਼ ਆਪਣੀ ਪੂਰੀ, ਉਹ ਇੱਧਰ ਵੀ ਹਾਰਡ ਕਰਦਾ, ਦੂਆ ਵੀ ਹਾਰਡ ਕਰਦਾ। ਹੁਣ ਇੱਕ ਦੀ ਪ੍ਰੈਕਟਿਸ ਵਿੱਚ ਕਮੀ ਆ, ਉਹ ਬੰਦਾ ਕਹਿੰਦਾ ਰੁਕ ਜਾ ਹਲੇ, ਹਲੇ ਨਹੀਂ, ਕਹਿੰਦਾ ਵੀ ਟਾਈਮ ਦਿੱਤਾ ਵਾ ਜਿਹੜਾ ਉਹਨਾਂ ਨੇ, ਉਹ ਟਾਈਮ ਤੇ ਪਹਿਲਾਂ ਕੰਮ ਨਹੀਂ ਹੋਣਾ ਉਹ, ਠੀਕ ਆ। ਕਿਉਂਕਿ ਬਾਈ ਹੁਣ ਉਹ ਜਿਹੜੀ ਗੱਲ ਇਹੀ ਆ ਗਈ ਬਈ ਆਪਾਂ ਜਿਹੜੇ ਕਬੂਤਰ ਛੱਡਣੇ ਨਾ, ਠੀਕ ਆ, ਉਹ ਕਬੂਤਰ ਆਪਣੇ ਬਾਜੀ ਜਾਣ ਤੇ ਪਹਿਲਾਂ ਨਾ ਐਨ ਮਤਲਬ ਰੈਡੀ ਹੋਣੇ ਚਾਹੀਦੇ ਆ, ਫਿੱਟ ਹੋਣੇ ਚਾਹੀਦੇ ਆ, ਤਾਂ ਉਹਦਾ ਫਾਇਦਾ ਹੈ, ਨਹੀਂ ਕੋਈ ਫਾਇਦਾ ਨਹੀਂ ਯਾਰ। ਹੁਣ ਮੈਂ ਅੱਜ ਡਿਗੌਰ ਕਰੀ, ਮੈਨੂੰ ਲੱਗਿਆ ਵੀ ਹਾਂ ਜੂਨਾ ਕਬੂਤਰਾਂ ਦੇ ਤੇ ਬਾਈ ਜਦ ਪਹਿਲਾਂ ਪਰ ਪਟਾਈ ਤੇ ਪਹਿਲਾਂ ਕਰੀ ਵੀ ਆ, ਕਿਉਂਕਿ ਟਾਈਮ ਬਹੁਤ ਹੋ ਗਿਆ ਵਿੱਚ ਸਾਰਾ ਆਉਣ ਨੂੰ। ਹੁਣ ਕਬੂਤਰ ਸਾਰਾ ਆਏ ਵੇ ਆ ਤੇ ਹੁਣ ਬਾਈ ਲਾਉਣੀ ਜ਼ਰੂਰੀ ਸੀ ਇਹ, ਤਾਂ ਕਰਕੇ ਉਹ ਲਾਈ ਆ। ਕੀ ਆ, ਹੁਣ ਇਹਨਾਂ ਨੂੰ ਮੈਂ ਬਿਠਾ ਦੇਣਾ ਉੱਪਰ ਇਹਦੇ ਜਾਲ ਦੇ। ਉਹ ਹੈ ਇਹ ਗੱਲਾਂ ਬਰੀਕੀ ਬਰੀਕੀ ਜਿਹੀ ਇਹਦੇ ਵਿੱਚ ਸਾਰੀਆਂ ਗੱਲਾਂ ਬਰੀਕੀ ਵਾਲੀਆਂ ਹੁੰਦੀਆਂ, ਪੜ੍ਹਨੀਆਂ ਪੈਂਦੀਆਂ ਮਾੜੀਆਂ ਮੋਟੀਆਂ। ਸ਼ਾਰਟਕਟ ਰਸਤੇ ਦੀ ਦੁਨੀਆ ਜ਼ਿਆਦਾ ਹੋ ਗਈ ਹੁਣ।
ਹੂੰ।
ਹੁਣ ਤਾਂ ਵੀ ਆਏ ਆ ਵੀ ਦਿਨੋਂ ਦਿਨ ਦਿਨੋਂ ਦਿਨ ਬਸ ਰਾਤ ਦਿਨ ਰਾਤ ਕਿਸੇ ਨਾ।
ਪਹਿਲਾਂ ਬਾਈ ਕਬੀਲਾ ਲਾਇਆ ਕਰਦੇ ਤੇ, ਪਹਿਲਾਂ ਬੁੜੇ ਕਬੀਲਾ ਲਾਇਆ ਕਰਦੇ ਤੇ ਬਾਈ ਦੱਸਦਾ।
ਪਹਿਲਾਂ ਕਬੀਲਾ ਚੱਲਦਾ ਸਿਆਣੇ ਬੰਦੇ ਲਾਉਂਦੇ ਨਹੀਂ ਤੇ ਗੋਲੀ।
ਹੂੰ।
ਹੁਣ ਜਿਹੜੀਆਂ ਬਾਈ ਤੈਨੂੰ ਪਤਾ ਬਾਜ਼ੀਆਂ ਹੋ ਗਈਆਂ, ਗਾਹਾਂ ਕੰਮ ਤੇਜ਼ ਹੋਈ ਜਾਂਦਾ, ਮੈਡੀਕਲ ਦਾ ਕੰਮ ਹੋਈ ਜਾਂਦਾ,
ਅੱਛਾ ਤੇਰੀ ਚੱਕੀ। ਹਾਂ,
ਹੂੰ।
ਹੁਣ ਲੋਕ ਦਵਾਈਆਂ ਲਾਉਣ ਲੱਗ ਗਏ ਕਿ ਨਹੀਂ?
ਸਹੀ ਗੱਲ ਆ।
ਪਹਿਲਾਂ ਕਬੀਲੇ ਨਾਲ ਕਰੇ ਕਰਦੇ ਤੇ ਡੀਵਾਰਮਿੰਗ ਦੱਸਦੇ ਆ।
ਹਾਂ,
ਹੂੰ।
ਹਾਂ, ਹੁਣ ਦਵਾਈ ਵਾਲਾ ਚੱਲਦਾ ਕੰਮ, ਹੁਣ ਦਵਾਈਆਂ ਲਾਉਣ ਲੱਗ ਗਏ।
ਕਬੀਲਾ ਦੇਖ ਲਾ ਤੂੰ, ਐ ਮਾੜਾ ਜਿਹਾ ਹੁੰਦੇ ਜਿੱਕਣਾ ਸੀਖ ਦੇ ਦਾਣੇ ਪਰ ਰੱਖ ਕੇ ਨਾ, ਜਿੱਕਣਾ ਸੀਖ ਦਾ ਮਸਾਲਾ ਹੁੰਦਾ, ਇੰਨਾ ਕੁ ਲਾਉਂਦੇ ਤੇ ਕਬੀਲਾ ਡੱਕੇ ਕੇ ਚੱਕ ਕੇ।
ਹਾਂ ਹਾਂ।